Master Palm Farm ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਕੁਲਦੀਪ ਸਿੰਘ। ਕਿਸਾਨ ਵੀਰਾਂ, ਕਿਸਾਨ ਭੈਣਾਂ, ਕਿਸਾਨ ਬੀਬੀਆਂ ਤੇ ਵਾਤਾਵਰਨ ਪ੍ਰੇਮੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਨਿਵੇਕਲੀ ਤੇ ਵੱਖਰੇ ਪ੍ਰਕਾਰ ਦੀ ਖੇਤੀ ਬਾਰੇ ਗੱਲਬਾਤ ਕੀਤੀ ਸੀ, ਉਹ ਖੇਤੀ ਵਾਸ਼ਿੰਗਟੋਨੀਆ ਪਾਮ ਜਾਂ ਤਾਗਾ ਪਾਮ, ਜਿਹਨੂੰ ਅਸੀਂ ਤਾਗਾ ਪਾਮ ਵੀ ਕਹਿ ਦਿੰਦੇ ਆ, ਇਸ ਵੈਰਾਈਟੀ ਦੀ ਖੇਤੀ ਬਾਰੇ ਗੱਲ ਕੀਤੀ ਸੀ। ਹੁਣ ਉਸ ਖੇਤੀ ਦੇ ਸੰਬੰਧ ਦੇ ਵਿੱਚ ਕੁਝ ਨੁਕਤੇ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ। ਇਹ ਪੌਦੇ ਨੂੰ ਲਾਉਣ ਦਾ ਜਿਹੜਾ ਸਹੀ ਤੇ ਢੁਕਵਾਂ ਸਮਾਂ ਕੀ ਆ? ਕਿਸਾਨ ਵੀਰੋ, ਗਰਮੀ ਦੇ ਵਿੱਚ ਅਪ੍ਰੈਲ, ਮਈ ਤੇ ਜੂਨ ਤਿੰਨ ਮਹੀਨੇ ਅਸੀਂ ਇਸ ਪੌਦੇ ਨੂੰ ਨਹੀਂ ਲਗਾ ਸਕਦੇ ਤੇ ਸਰਦੀ ਦੇ ਵਿੱਚ ਦਸੰਬਰ ਤੇ ਜਨਵਰੀ, ਬਾਕੀ ਸੱਤ ਮਹੀਨੇ ਦੇ ਵਿੱਚ ਅਸੀਂ ਇਸ ਪੌਦੇ ਨੂੰ ਜਦੋਂ ਵੀ ਸਾਨੂੰ ਪੌਦ ਉਪਲਬਧ ਹੋਵੇ ਅਸੀਂ ਲਗਾ ਸਕਦੇ ਹਾਂ। ਇਹ ਪੌਦੇ ਦੀ ਆਪਸੀ ਦੂਰੀ, ਭਾਵ ਕੀ ਆ ਕਿ ਪੌਦੇ ਤੋਂ ਪੌਦੇ ਦੀ ਦੂਰੀ ਤਿੰਨ ਫੁੱਟ ਤੇ ਸਿਆੜ ਤੋਂ ਸਿਆੜ ਜਾਂ ਕਤਾਰ ਤੋਂ ਕਤਾਰ ਦੀ ਦੂਰੀ ਅਸੀਂ ਤਿੰਨ ਫੁੱਟ ਰੱਖਣੀ ਆ। ਭਾਵ ਕੀ ਆ ਕਿ ਪੌਦੇ ਦਾ ਚਾਰ ਚੁਫੇਰਾ ਤਿੰਨ ਫੁੱਟ ਹੋਣਾ ਜ਼ਰੂਰੀ ਆ ਜੀ। ਦੂਸਰਾ ਇਹਦੇ ਵਿੱਚ ਅਗਲਾ ਨੁਕਤਾ ਕੀ ਆ ਕਿ ਅਸੀਂ ਗੁਆਂਢੀ ਵਾਲੇ ਪਾਸੋਂ ਇਹ ਪੌਦੇ ਨੂੰ ਘੱਟੋ ਘੱਟ ਚਾਰ ਫੁੱਟ ਦੀ ਦੂਰੀ ਤੇ ਲਗਾਉਣਾ ਜੀ, ਤਾਂ ਕਿ ਉਸ ਨੂੰ ਲੰਘਣ ਸਮੇਂ ਕੋਈ ਪਰੇਸ਼ਾਨੀ ਦਰਪੇਸ਼ ਨਾ ਆਵੇ। ਤੇ ਅਸੀਂ ਆਪਣੇ ਖੇਤ ਦੇ ਵਿੱਚ ਇਹਨੂੰ ਤਿੰਨ ਫੁੱਟ ਤਿੰਨ ਤੇ ਹੀ ਲਗਾਵਾਂਗੇ। ਅਗਲ ਅਗਲਾ ਪੁਆਇੰਟ ਇਹਦੇ ਵਿੱਚ ਇਹ ਹੈ ਜੀ ਕਿ ਇਹ ਪੌਦੇ ਨੂੰ ਲਾਉਣ ਵਾਸਤੇ ਮਿੱਟੀ, ਕਿਸਾਨ ਵੀਰੋ, ਇਸ ਪੌਦੇ ਨੂੰ ਲਾਉਣ ਵਾਸਤੇ ਸਾਨੂੰ ਚੀਕਨੀ, ਕਾਲੀ ਜਾਂ ਲਾਲ ਮਿੱਟੀ ਦੀ ਪਰਖ ਕਰਨੀ ਪਏਗੀ। ਭਾਵ ਕੀ ਹੈ, ਰੇਤੇ ਵਾਲੀ ਜ਼ਮੀਨ ਦੇ ਵਿੱਚ ਇਹ ਪੌਦਾ ਕਾਮਯਾਬ ਨਹੀਂ। ਅਗਰ ਅਸੀਂ ਰੇਤੇ ਵਾਲੀ ਜ਼ਮੀਨ ਦੇ ਵਿੱਚ ਇਹ ਪੌਦੇ ਨੂੰ ਲਗਾਵਾਂਗੇ ਤਾਂ ਸਾਨੂੰ ਜਦੋਂ ਅਸੀਂ ਇਹ ਪੌਦੇ ਨੂੰ ਅੱਗੇ ਟਰਾਂਸਪਲਾਂਟ ਕਰਾਂਗੇ, ਭਾਵ ਕੀ ਹੈ ਇੱਕ ਥਾਂ ਤੋਂ ਦੂਸਰੇ ਥਾਂ ਲੈ ਕੇ ਜਾਣਾ, ਤਾਂ ਸਾਡੇ ਪੌਦੇ ਦਾ ਨੁਕਸਾਨ ਹੋ ਸਕਦਾ ਹੈ ਜੀ। ਹਾਂਜੀ ਵੀਰੋ, ਇਸ ਤਰ੍ਹਾਂ ਵੇਖੋ, ਇਹ ਪੌਦੇ ਤੋਂ ਪੌਦੇ ਦੀ ਦੂਰੀ, ਇਸ ਪੌਦੇ ਤੋਂ ਇਸ ਪੌਦੇ ਦੀ ਜਿਹੜੀ ਦੂਰੀ ਹੈਗੀ ਉਹ ਤਿੰਨ ਫੁੱਟ, ਤੇ ਉਸੇ ਤਰ੍ਹਾਂ ਜਿਹੜੀ ਆਪਣੀ ਸਿਆੜ ਤੋਂ ਸਿਆੜ ਦੀ ਦੂਰੀ ਆ, ਭਾਵ ਕਿ ਕਤਾਰ ਤੋਂ ਕਤਾਰ ਦੀ ਦੂਰੀ, ਇਹ ਵੀ ਅਸੀਂ ਤਿੰਨ ਫੁੱਟ ਰੱਖਣੀ ਹੈ ਜੀ। ਹਾਂਜੀ ਕਿਸਾਨ ਵੀਰੋ, ਇਹ ਵਾਲੇ ਪੌਦੇ ਆਪਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਲਗਾਏ ਸੀ ਤੇ ਇਸ ਤਰ੍ਹਾਂ ਇਹ ਪੌਦਾ ਲਗਭਗ ਅੱਜ ਮਿਤੀ ਛੇ ਅਗਸਤ ਦੋ ਹਜ਼ਾਰ ਪੱਚੀ ਹੈ ਜੀ। ਤਾਂ ਤੁਸੀਂ ਖੁਦ ਇਸ ਪੌਦੇ ਦਾ ਅਨੁਮਾਨ ਲਗਾ ਸਕਦੇ ਹੋ ਕਿ ਲਗਭਗ ਸੱਤ ਤੋਂ ਅੱਠ ਮਹੀਨੇ ਦੇ ਵਿੱਚ ਇਹ ਪੌਦਾ ਇੰਨੀ ਗਰੋਥ ਕਰ ਗਿਆ ਜੀ।
ਨੂੰ। ਹਾਂਜੀ, ਅਗਲਾ ਇਹਦੇ ਵਿੱਚ ਨੁਕਤਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਕਿ ਅਸੀਂ ਇਸ ਪੌਦੇ ਦੀ ਖੇਤੀ ਵਾਸਤੇ ਜਿਹੜੀ ਜ਼ਮੀਨ ਆ, ਪੈਲੀ ਆ, ਉਹਦੀ ਚੋਣ ਕਿਵੇਂ ਕਰਨੀ ਆ। ਇਹ ਖੇਤੀ ਕਰਨ ਵਾਸਤੇ ਜਿਹੜੀ ਸਾਡੀ ਜ਼ਮੀਨ ਆ, ਉਹ ਸੜਕ ਦੇ ਕਿਨਾਰੇ ਜਾਂ ਕਿਸੇ ਵੱਡੇ ਰਾਹ ਤੇ ਹੋਣੀ ਚਾਹੀਦੀ ਆ, ਤਾਂ ਕਿ ਸਾਨੂੰ ਇਹ ਪੌਦੇ ਨੂੰ ਜਦੋਂ ਅਸੀਂ ਸੇਲ ਕਰਾਂਗੇ ਇੱਕ ਤਾਂ ਉਦੋਂ ਇਹਦੀ ਲੋਡਿੰਗ ਵਾਸਤੇ, ਭਾਵ ਕੀ ਆ, ਪੌਦੇ ਨੂੰ ਅਸੀਂ ਵੇਚਤਾ ਤਾਂ ਉਹ ਚੱਕ ਕੇ ਲਿਜਾ ਕੇ ਗੱਡੀ ਦੇ ਵਿੱਚ ਲੋਡ ਕਰਨ ਵਾਸਤੇ ਸਾਡੇ ਕੋਲੇ ਜਗ੍ਹਾ ਖੁੱਲੀ ਹੋਣੀ ਚਾਹੀਦੀ ਆ। ਪੌਦੇ ਦੀ ਖੇਤੀ ਤਾਂ ਤੁਸੀਂ ਤਿੰਨ ਬਾਈ ਤਿੰਨ ਤੇ ਹੀ ਇਹ ਪੌਦਾ ਲਗਾਉਣਾ ਜੀ, ਤੇ ਤਿੰਨ ਬਾਈ ਤਿੰਨ ਤੇ ਲਗਾਇਆ ਹੋਇਆ ਪੌਦਾ ਦੋ ਤੋਂ ਢਾਈ ਸਾਲ ਦੇ ਵਿੱਚ ਤੁਹਾਡਾ ਵੇਚਣ ਦੇ ਯੋਗ ਹੋ ਜਾਵੇਗਾ। ਅਗਰ ਅਸੀਂ ਇਸ ਪੌਦੇ ਨੂੰ ਢਾਈ ਤੋਂ ਤਿੰਨ ਸਾਲ ਦੇ ਸਮੇਂ ਤੋਂ ਵੱਧ ਆਪਣੀ ਜ਼ਮੀਨ ਦੇ ਵਿੱਚ ਰੱਖਣਾ ਚਾਹੁੰਦੇ ਆ, ਤਾਂ ਫਿਰ ਇਹ ਪੌਦੇ ਦੀ ਜਿਹੜੀ ਦੂਰੀ ਆ ਸਾਨੂੰ ਛੇ ਬਾਈ ਛੇ ਜਾਂ ਨੌ ਬਾਈ ਨੌ ਕਰਨੀ ਪਵੇਗੀ, ਤਾਂ ਕਿ ਅਸੀਂ ਇਸ ਪੌਦਾ ਜੋ ਨੌ ਤੋਂ ਦਸ ਫੁੱਟ ਦੇ ਦਰਮਿਆਨ ਹੋ ਜਾਵੇਗਾ ਤਾਂ ਇਹਨੂੰ ਅਸੀਂ ਇਸ ਪੌਦੇ ਨੂੰ ਰੱਖ ਸਕਦੇ ਹਾਂ। ਅਗਰ ਅਸੀਂ ਇਸ ਨੂੰ ਪੌਦੇ ਨੂੰ ਢਾਈ ਤੋਂ ਤਿੰਨ ਸਾਲ, ਭਾਵ ਕੀ ਆ ਤਿੰਨ ਤੋਂ ਚਾਰ ਫੁੱਟ ਜਾਂ ਪੰਜ ਫੁੱਟ ਦੇ ਵਿਚਕਾਰ ਅਸੀਂ ਇਹ ਪੌਦੇ ਨੂੰ ਸੇਲ ਕਰਨਾ ਹੈ, ਤਾਂ ਸਾਡਾ ਇਹ ਤਿੰਨ ਬਾਈ ਤਿੰਨ ਵਾਲਾ ਜਿਹੜਾ ਪੈਮਾਨਾ ਹੈ ਇਹ ਬਹੁਤ ਵਧੀਆ, ਭਾਵ ਕੀ ਆ ਤਿੰਨ ਬਾਈ ਤਿੰਨ ਤੇ ਇਹ ਅਸੀਂ ਪੌਦਾ ਲਗਾਉਣਾ, ਤਿੰਨ ਬਾਈ ਤਿੰਨ ਤੇ ਪੌਦਾ ਤੇ ਤਿੰਨ ਤੋਂ ਤਿੰਨ ਹੀ ਸਾਡਾ ਸਿਆੜ ਜਾਂ ਸਾਡੀ ਕਤਾਰ ਦਾ ਜਿਹੜਾ ਹੈ ਦੂਰੀ ਹੋਵੇਗੀ ਜੀ। ਹਾਂਜੀ ਕਿਸਾਨ ਵੀਰੋ, ਇਸ ਇੱਕ ਨਿਵੇਕਲੀ ਵੱਖਰੀ ਪ੍ਰਕਾਰ ਦੀ ਜੋ ਖੇਤੀ ਆ, ਇਹਦੇ ਫਾਇਦਿਆਂ ਦੀ ਜੇ ਆਪਾਂ ਗੱਲ ਕਰੀਏ, ਜਿਹੜੇ ਸਿੱਧਾ ਫਾਇਦਾ ਸਿੱਧਾ ਦਾ ਫਾਇਦਾ ਇਸ ਤਰ੍ਹਾਂ ਹੈ ਕਿ ਮੈਂ ਇਸ ਪੌਦੇ ਦੀ ਖੇਤੀ ਕਰਦਾ ਤਾਂ ਇਹ ਪੌਦੇ ਨੂੰ ਸੇਲ ਕਰਕੇ, ਭਾਵ ਵੇਚ ਕੇ ਇਹਦੇ ਤੋਂ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰ ਸਕਦਾ। ਤੇ ਅਸਿੱਧੇ ਫਾਇਦੇ ਦੇ ਵਿੱਚ ਇਹ ਆ ਕਿ ਇਹਦੇ ਨਾਲ ਵਾਤਾਵਰਨ ਸ਼ੁੱਧ ਹੁੰਦਾ ਜੀ। ਦੂਸਰਾ ਇਹਦੇ ਵਿੱਚ ਖਰਗੋਸ਼, ਬਟੇਰ, ਚਿੜੀਆਂ ਆਦਿ ਆਲ੍ਹਣੇ ਪਾਉਂਦੇ ਆ, ਕਿਉਂਕਿ ਬਾਕੀ ਆਲੇ ਦੁਆਲੇ ਦੇ ਜਿਹੜੇ ਖੇਤ ਆ ਉਹ ਛੇ ਮਹੀਨਿਆਂ ਬਾਅਦ ਸਾਫ਼ ਹੋ ਜਾਂਦੇ ਆ ਤੇ ਉਹਨਾਂ ਨੂੰ ਰਹਿਣ ਵਾਸਤੇ ਕੋਈ ਜਗ੍ਹਾ ਪ੍ਰਾਪਤ ਨਹੀਂ ਹੁੰਦੀ। ਪਰ ਇੱਥੇ ਇਹ ਹੈਗਾ ਕਿ ਦਸ ਤੋਂ ਪੰਦਰਾਂ ਡਿਗਰੀ ਟੈਂਪਰੇਚਰ ਘੱਟ ਹੁੰਦਾ ਤੇ ਪੰਛੀ ਆਰਾਮ ਨਾਲ ਰਹਿ ਸਕਦੇ ਆ ਜੀ। ਛੋਟੇ ਜਾਨਵਰ ਆ, ਸਾਹਾ ਜਾਂ ਖਰਗੋਸ਼ ਆ ਤੇ ਆਪਣੇ ਬਟੇਰ ਵਗੈਰਾ ਇੱਥੇ ਰਹਿ ਸਕਦੇ ਆ ਜੀ। ਹਾਂਜੀ ਕਿਸਾਨ ਵੀਰੋ, ਇੱਕ ਇਹਦੇ ਵਿੱਚ ਤੁਹਾਨੂੰ ਦੱਸਣ ਵਾਸਤੇ ਨੁਕਤਾ ਰਹਿ ਗਿਆ ਸੀ ਕਿ ਜਿਹੜੇ ਖੇਤਾਂ ਦੇ ਵਿੱਚ ਸਿਉਂਖ ਦੀ ਸਮੱਸਿਆ ਆਂਦੀ ਆ, ਉਹ ਖੇਤਾਂ ਦੇ ਵਿੱਚ ਸਾਨੂੰ ਪੌਦੇ ਨੂੰ ਲਾਉਣ ਸਮੇਂ ਸਿਉਂਖ ਵਾਲੀ ਜੋ ਆਪਣੀ ਜਾਂ ਦੀਮਕ ਵਾਲੀ ਦਵਾਈ ਪੈਸਟ ਕਿਉਰ ਆਪਾਂ ਕਲੋਰੋ ਵਗੈਰਾ ਖੇਤ ਦੇ ਵਿੱਚ ਜ਼ਰੂਰ ਪਾ ਲੈਣੀ ਆ। ਜਿਨ੍ਹਾਂ ਖੇਤਾਂ ਦੇ ਵਿੱਚ ਸਿਉਂਕ ਦੀ ਸਮੱਸਿਆ ਨਹੀਂ ਆਉਂਦੀ, ਉੱਥੇ ਪੌਦੇ ਮਤਲਬ ਪੌਦੇ ਨੂੰ ਤੁਸੀਂ ਬਿਨਾਂ ਜਿਹੜਾ ਪੈਸਟ ਕੇਅਰ ਆ ਉਹਦੇ ਤੋਂ ਵੀ ਤਿਆਰ ਕਰ ਸਕਦੇ ਹੋ। ਲਾਉਣ ਦਾ ਇਹਦਾ ਸਮਾਂ ਤੁਹਾਨੂੰ ਮੈਂ ਪਹਿਲੇ ਦੱਸ ਚੁੱਕਿਆ ਕਿ ਸੱਤ ਮਹੀਨੇ ਦੇ ਵਿੱਚ ਅਸੀਂ ਇਹ ਪੌਦੇ ਨੂੰ ਜਦੋਂ ਮਰਜ਼ੀ ਸਾਨੂੰ ਪੌਦ ਉਪਲਬਧ ਹੁੰਦੀ ਆ ਲਗਾ ਸਕਦੇ ਆ। ਠੀਕ ਹੈ ਜੀ। ਦੇਸੀ ਆਮ ਜਿਹੜੇ ਜ਼ਿਮੀਂਦਾਰ ਆ ਉਹਨਾਂ ਕੋਲੇ ਕਿੱਲਾ ਗੱਡਣ ਵਗੈਰਾ ਵਾਲੀ ਬੋਕੀ ਹੁੰਦੀ, ਜਿਹੜੀ ਅਸੀਂ ਮਾਲਵੇ ਦੇ ਵਿੱਚ ਬੋਕੀ ਕਹਿ ਦਿੰਦੇ ਆ, ਉਹਦੇ ਨਾਲ ਤਿੰਨ ਬਾਈ ਤਿੰਨ ਦਾ ਪੈਮਾਨਾ ਬਣਾ ਕੇ ਉਹਦੇ ਤੇ ਤੁਸੀਂ ਸੁਰਾਖ ਲਗਾਓ ਜੀ ਤੇ ਲਿਫਾਫਾ ਕੱਟ ਕੇ ਪੌਦੇ ਨੂੰ ਲਾ ਦੇਣਾ ਜੀ। ਤੇ ਇਹ ਅੱਗੇ ਇਹਦਾ ਜੋ ਪਾਣੀ ਬਾਰੇ ਹੈ ਗੱਲਬਾਤ, ਪਾਣੀ ਇਹ ਪੌਦੇ ਨੂੰ ਗਰਮੀ ਦੇ ਮਹੀਨਿਆਂ ਦੇ ਵਿੱਚ ਪਹਿਲੇ ਦੋ ਮਹੀਨੇ ਹਫ਼ਤੇ ਤੋਂ ਪਾਣੀ ਦਿਓ ਜੀ। ਉਸ ਤੋਂ ਅਗਲੇ ਦੋ ਮਹੀਨੇ ਤੁਸੀਂ ਬਾਰਾਂ ਤੋਂ ਪੰਦਰਾਂ ਦਿਨ ਦੇ ਵਿੱਚ ਵੀ ਇਹਨੂੰ ਪਾਣੀ ਦੇ ਸਕਦੇ ਹੋ ਔਰ ਸਰਦੀ ਦੇ ਵਿੱਚ ਮਹੀਨੇ ਤੋਂ ਵੀ ਤੁਸੀਂ ਇਸ ਪੌਦੇ ਨੂੰ ਪਾਣੀ ਦੇ ਸਕਦੇ ਹੋ। ਬਾਕੀ ਇਹ ਪੌਦਾ ਇੱਕ ਸਖਤ ਕਿਸਮ ਦਾ ਪੌਦਾ ਹੈ ਜਿਹਨੂੰ ਕੋਈ ਵੀ ਜੰਗਲੀ ਜਾਨਵਰ ਨੁਕਸਾਨ ਨਹੀਂ ਪਹੁੰਚਾ ਸਕਦਾ, ਨਾ ਬੱਕਰੀ ਨਾ ਕੋਈ ਮੱਝ ਗਾਂ ਇਸ ਪੌਦੇ ਨੂੰ ਨਹੀਂ ਖਾ ਸਕਦੇ। ਇਹ ਪੌਦਾ ਜਿੰਨਾ ਵੱਧ ਤੁਹਾਡੀ ਜ਼ਮੀਨ ਤੁਹਾਡੇ ਖੇਤ ਦੇ ਵਿੱਚ ਰਹੇਗਾ, ਇਹਦੀ ਕੀਮਤ ਉਨੀ ਹੀ ਵੱਧ ਪ੍ਰਾਪਤ ਤੁਹਾਨੂੰ ਹੋਵੇਗੀ ਜੀ। ਹੁਣ ਤੁਹਾਨੂੰ ਮੈਂ ਦੱਸ ਰਿਹਾ ਕਿ ਕਿਸਾਨ ਵੀਰੋ, ਜਿਹੜਾ ਇਹ ਵਾਲਾ ਪੌਦਾ ਇਹ ਲਗਭਗ ਆਪਣਾ ਤਿੰਨ ਸਾਲ ਦੇ ਅਨੁਮਾਨ ਦੇ ਹਿਸਾਬ ਨਾਲ ਹੋ ਚੁੱਕਿਆ ਔਰ ਇਸ ਪੌਦੇ ਦੀ ਜਿਹੜੀ ਕੀਮਤ ਆ ਉਹ ਪੈਮਾਇਸ਼ ਦੇ ਹਿਸਾਬ ਨਾਲ, ਭਾਵ ਕੀ ਆ, ਨੀਚੇ ਤੋਂ ਲੈ ਕੇ ਅਸੀਂ ਉੱਪਰ ਤੱਕ, ਭਾਵ ਪੱਤਿਆਂ ਤੋਂ ਨੀਚੇ ਤੱਕ ਇਹਦੀ ਪੈਮਾਇਸ਼ ਕਰਨੀ ਆ ਔਰ ਪ੍ਰਤੀ ਫੁੱਟ ਦੇ ਹਿਸਾਬ ਨਾਲ ਇਹ ਪੌਦੇ ਨੇ ਵਿਕਣਾ ਹੈ ਜੀ। ਇਹ ਤੁਹਾਡੇ ਏਰੀਏ ਦੇ ਹਿਸਾਬ ਨਾਲ ਮਤਲਬ ਇਹਦਾ ਰੇਟ ਹੋਏਗਾ ਜੀ। ਤੇ ਬਹੁਤ ਵਧੀਆ ਗਰੋਥ ਵਾਲਾ ਪੌਦਾ ਹੈ। ਸਮੇਂ-ਸਮੇਂ ਤੇ ਇਹਦੇ ਰੇਟ ਦੇ ਵਿੱਚ ਤਬਦੀਲੀ ਵੀ ਆਉਂਦੀ ਰਹਿੰਦੀ ਹੈ। ਜਦੋਂ ਮਾਲ ਘੱਟ ਹੋਵੇ ਤਾਂ ਤੁਹਾਨੂੰ ਇਹਦਾ ਰੇਟ ਵੱਧ ਵੀ ਮਿਲ ਸਕਦਾ ਹੈ। ਵੈਸੇ ਇਹ ਹੈ ਗੱਲ ਵੀ ਦੂਸਰੀਆਂ ਫਸਲਾਂ ਨਾਲੋਂ ਇਸ ਫਸਲ ਦੀ ਖੇਤੀ ਕਰਨ ਤੇ ਤੁਸੀਂ ਬਹੁਤ ਵਧੀਆ ਸਨਮਾਨਜਨਕ ਆਮਦਨ ਪ੍ਰਾਪਤ ਕਰ ਸਕਦੇ ਹੋ ਜੀ। ਕਿਸਾਨ ਵੀਰੋ, ਜਿਹੜੇ ਵਾਤਾਵਰਨ ਪ੍ਰੇਮੀ ਕਿਸਾਨ ਵੀਰ ਭੈਣਾਂ ਇਸ ਪ੍ਰਕਾਰ ਦੀ ਖੇਤੀ ਕਰਨਾ ਚਾਹੁੰਦੇ ਆ, ਉਹ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ ਇਸ ਖੇਤੀ ਪ੍ਰਤੀ ਪੂਰਨ ਜਾਣਕਾਰੀ ਉਪਲਬਧ ਕਰਵਾਵਾਂਗਾ ਜੀ। ਤੇ ਅੱਜ ਦੀ ਵੀਡੀਓ ਮੈਂ ਹੁਣ ਇਸੇ ਤੇ ਹੀ ਖਤਮ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕਿਸੇ ਵੀਰ ਦਾ ਜਾਂ ਭੈਣ ਦਾ ਕੋਈ ਪ੍ਰਸ਼ਨ ਹੈ, ਸਵਾਲ ਹੈ, ਤਾਂ ਤੁਸੀਂ ਕਮੈਂਟ ਰਾਹੀਂ ਮੇਰੇ ਤੋਂ ਇਸ ਫਸਲ ਪ੍ਰਤੀ ਜਾਣਕਾਰੀ ਲੈ ਸਕਦੇ ਹੋ ਜੀ। ਬਾਕੀ ਜਿਹੜੇ ਵੀ ਵਾਤਾਵਰਨ ਪ੍ਰੇਮੀਆਂ ਨੇ ਪੌਦਾ ਲਗਾਉਣਾ ਹੈ ਆਪਣੇ ਘਰ, ਬਗੀਚੇ ਵਿੱਚ ਜਾਂ ਪੈਲਸ ਦੇ ਵਿੱਚ, ਤਾਂ ਇਹ ਪੌਦਾ ਹੁਣ ਮੇਰਾ ਸੇਲ ਵਾਸਤੇ ਬਿਲਕੁਲ ਤਿਆਰ ਹੈ ਜੀ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਬਾਕੀ ਇਹ ਬਹੁਤ ਹੀ ਵਧੀਆ ਤੇ ਸਜਾਵਟੀ ਪੌਦਾ ਹੈ, ਜਿਹੜਾ ਕਿ ਅਸੀਂ ਆਪਣੇ ਘਰ, ਕੋਠੀ, ਪੈਲਸ ਦੇ ਵਿੱਚ ਸ਼ਿੰਗਾਰ ਦੇ ਤੌਰ ਤੇ ਅਸੀਂ ਇਹ ਲਗਾ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।